ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸ਼ੇਰ ਖਾਂ ਦੇ ਵਿੱਚ। ਸ਼ੇਰ ਖਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਸੋਢੀ ਨਗਰ ਪਿੰਡ ਦਾ ਗੁਆਂਢੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਤਿੰਨ ਜਾਨਵਰ ਦਿਖਾਉਣੇ ਆ ਤੁਹਾਨੂੰ, ਤਿੰਨਾਂ ਜਾਨਵਰਾਂ ਦੀ ਡਿਟੇਲ ਜਾਣਨੀ ਆ। ਦੋ ਝੋਟੀਆਂ, ਇੱਕ ਕੱਟੀ, ਤਿੰਨਾਂ ਜਾਨਵਰਾਂ ਦੇ ਬਾਰੇ ਡਿਟੇਲ ਲੈ ਕੇ ਦੇਣਾ ਮੇਰਾ ਕੰਮ ਆ, ਅਗਲੀ ਕਾਰਵਾਈ ਕਰਨਾ ਤੁਹਾਡਾ ਕੰਮ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੁੱਖੇ, ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਵਧੀਆ ਵਧੀਆ।
ਠੀਕ ਆ। ਸੁੱਖੇ ਬਾਈ, ਇਹ ਬੱਲੀ ਝੋਟੀ ਕਿੰਨੇ ਚਿਰ ਦੀ ਆ ਬਾਈ?
ਇਹ ਖੀਰੀਆਂ ਕੱਟੀਆਂ, 2.25 ਸਾਲ ਦੀਆਂ ਹੋਣਗੀਆਂ ਇਹ।
ਠੀਕ ਆ ਵੀਰੇ।
ਦੋਵੇਂ ਖੀਰੀਆਂ ਹੀ।
ਬਣੀਆਂ ਬੁਣੀਆਂ ਵੀ ਹੋਈਆਂ ਬਾਈ?
ਹਾਂ, ਟੀਕੇ ਕੱਲ ਵੀ ਭਰਾ ਤੇ ਤੇ ਅੱਜ ਵੀ ਭਰਾ ਤੇ ਜੀ।
ਠੀਕ ਆ ਬਾਈ, ਦੋਵੇਂ ਹੀ ਹੈ?
ਹਾਂਜੀ।
ਠੀਕ ਆ, ਤੇ ਖੀਰੀਆਂ ਹੀ ਬਣ ਗਈਆਂ ਫਿਰ ਤਾਂ ਰਹਿ ਵੀ ਜਾਣਗੀਆਂ ਮੇਰਾ ਮਨ ਕੇ।
ਹਾਂਜੀ ਹਾਂਜੀ, ਹੀਟ ਵਧੀਆ ਸੀਗੀ।
ਠੀਕ, ਝੋਲੀ ਝਾਲੀ ਚੰਗੀ ਹੈ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਰੇਟ ਇਹਦਾ ਬਾਈ?
ਇਹ 37-37 ਹਜ਼ਾਰ ਰੁਪਇਆ ਕਰਦੇ ਆ ਦੋਵਾਂ ਦਾ ਜੀ।
ਵੱਡੀਆਂ ਝੋਟੀਆਂ ਦੋਵਾਂ ਦਾ ਹੀ 37-37 ਹਜ਼ਾਰ ਹੈ?
ਹਾਂਜੀ।
ਦੋਵੇਂ ਖੀਰੀਆਂ। ਠੀਕ ਆ ਬਾਈ, ਮਾਣ ਤਾਣ ਹੋ ਜਾਊਗਾ ਇਹਨਾਂ ਵਿੱਚੋਂ ਦੋਵਾਂ ਵਿੱਚੋਂ ਬਾਈ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਆ ਬਾਈ, ਠੀਕ ਆ। ਤੇ ਸੁੱਖੇ ਬਾਈ, ਤੋਰ ਦਈਏ ਮਾੜੀਆਂ ਜਿਹੀਆਂ ਵੀਰੇ ਯਾਰ?
ਤੋਰ ਦੇਣੇ, ਤੋਰ ਦੇਣੇ।
ਤੋਰੀ ਮਾੜੀਆਂ ਜਿਹੀਆਂ ਵੀਰੇ ਯਾਰ। ਲੈ ਵੀ ਮਿੱਤਰੋ, ਆਹ ਕਾਲੀ ਝੋਟੀ ਤੁਹਾਨੂੰ ਹੁਣ ਮੈਂ, ਸੌਰੀ, ਬੱਲੀ ਝੋਟੀ, 37,000 ਕੀਮਤ ਆ ਜਾਂਦੀ। ਮੱਥੇ ਦੇ ਉੱਤੇ ਫੁੱਲ ਹੈਗਾ ਔਰ ਬਣੀ ਹੋਈ ਆ ਇਹ। ਕੱਲ ਤੇ ਅੱਜ ਟੀਕਾ ਬਾਈਆਂ ਨੇ ਦੋਵੇਂ ਦਿਨ ਭਰਾਤਾ ਵਾ ਇਹਨਾਂ ਨੂੰ, ਕਰਮਾਂ ਵਾਲੀਆਂ ਨੇ ਦੋਵਾਂ ਨੂੰ ਹੀ ਭਰਾਤੇ ਆ। ਇਹ ਨਹੀਂ ਪਤਾ ਦੋਵੇਂ ਹੀ ਗੱਬਣਾ ਹੋਣਗੀਆਂ ਉਹਦਾ।
ਹਾਂਜੀ, ਇਹ ਨੀਲੀ ਦਾ ਭਰਾ ਇਹਨੂੰ NR 51 ਜੀ।
ਇਹਦੇ ਨੀਲੀ ਰਾਵੀ ਦਾ NR 51 ਦਾ ਸੀਮਨ ਲਵਾਇਆ ਬਾਈ ਹੁਣਿਆਂ ਨੇ ਆ ਜਿਹੜੀ ਝੋਟੀ ਨੂੰ ਮਿੱਤਰੋ। ਤੇ ਪਰਲੀ ਨੂੰ ਬਾਈ?
ਇਹਨੂੰ ਲਵਾਇਆ M44 Mohra ਦਾ ਜੀ।
ਠੀਕ ਆ ਵੀਰੇ, M44?
ਹਾਂਜੀ, M44।
M44 Mohra ਦਾ ਲਵਾਇਆ ਬਾਈ ਆ ਕੱਟੀ ਨੂੰ, ਔਰ ਦੋਵੇਂ ਕੱਟੀਆਂ ਨੂੰ ਟੀਕੇ ਜਿਹੜੇ ਬਾਈ ਹੁਣਾਂ ਨੇ ਭਰਵਾਤੇ ਆ। ਵਧੀਆ ਗੱਲ ਕੀਤੀ ਕਿਉਂਕਿ ਵਜਨ ਵਜਨ ਹੈਗਾ ਝੋਟੀਆਂ ਦਾ। ਮੇਰਾ ਮਨ ਕਹਿੰਦਾ ਵੀ ਇਹਨਾਂ ਕਰਮਾਂ ਵਾਲੀਆਂ ਨੇ ਰਹਿ ਜਾਣਾ ਵਾ ਮਿੱਤਰੋ।
ਆਪਣੇ ਕੋਲ ਵੀਡੀਓ ਵੀ ਬਣਾਈ ਹੋਈ ਆ ਟੀਕਾ ਭਰਦਿਆਂ ਦੀ, ਸਟਰਾ ਵੀ ਰੱਖਿਆ ਹੈ ਜੀ।
ਠੀਕ ਆ, ਠੀਕ ਆ ਬਾਈ, ਠੀਕ ਆ। ਆਹ ਟੀਕੇ ਦੋਵਾਂ ਦੇ ਮਿੱਤਰੋ ਦੇਖ ਸਕਦੇ ਸੀਮਨ। ਇਹ ਰੱਖਿਓ ਸਾਂਭ ਕੇ, ਦੇ ਦਿਓ ਉਹਨਾਂ ਨੂੰ ਜਿਹੜੇ ਲੈ ਕੇ ਜਾਣਗੇ।
ਹਾਂ ਹਾਂ।
ਠੀਕ ਆ ਬਾਈ, ਇਹ ਦੋਵਾਂ ਦੀ ਕੀਮਤ 37-37 ਹਜ਼ਾਰ ਆ ਵੀ ਜੋੜੇ ਦੀ ਕੀਮਤ ਬਣ ਜਾਂਦੀ ਆ ਮੰਨ ਲਾ 30 35 35 70 ਤੇ 74,000 ਰੁਪਈਆ ਮਿੱਤਰੋ। ਤੇ ਆਹ ਬਾਈ ਕਾਲੀ ਕੱਟੀ ਨਿੱਕੀ ਆ ਜਿਹੜੀ, ਇਹ ਕਿੰਨੇ ਚਿਰ ਦੀ ਆ?
ਇਹ 9-10 ਮਹੀਨਿਆਂ ਦੀ ਹੈ ਜੀ।
ਠੀਕ ਆ, ਭੁਲੀ ਇਹ ਵੀ ਚੰਗੀ ਆ ਹਨਾ।
ਹਾਂ, ਹਾਂਜੀ ਹਾਂਜੀ। ਆ ਸਾਡੇ ਕੋਲ ਆਣ ਕੇ ਮਾੜੀ ਘੱਟ ਪੈ ਗਈ, ਖੁੱਲੀ ਫਿਰਦੀ ਹੈ ਫਾਰਮ ਤੇ।
ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਮੁੱਲ 18,000 ਰੁਪਏ ਕਰਦੇ ਆ ਜੀ।
ਠੀਕ ਆ, ਪਲੀ ਪੁਲੀ ਬਹੁਤ ਆ ਹਨਾ।
ਹਾਂਜੀ।
ਨਿੱਗਰ ਬਹੁਤ ਕੱਟੀ ਮਿੱਤਰੋ, ਦੁੱਧ ਦੀ ਪਾਲੀ ਹੋਈ ਆ ਕਿਸੇ ਦੀ ਕੱਟੀ, ਮੈਂਹ ਚੰਗੀ ਬਣੂਗੀ।
20 ਕਿਲੋ ਦੁੱਧ ਹੈ ਮੈਂ ਥੱਲੇ।
ਇਹਦੀ ਮਾਂ ਥੱਲੇ ਹੈ?
ਹਾਂਜੀ।
ਠੀਕ ਆ ਬਾਈ, ਵੇਖੋ ਤੁਸੀਂ ਕਹੇ ਚਮੜੀ ਚੁਮੜੀ ਦੀ ਪਤਲੀ ਪੁਤਲੀ ਬਹੁਤ ਆ, ਲੋਲੀ ਪੋਲੀ ਵਾਲੀ ਆ ਕੱਟੀ ਮਿੱਤਰੋ।
ਹਾਂ,
ਵੇਖੋ ਤੁਸੀਂ ਵਾਲ ਢਿੱਲਾ ਢੁੱਲਾ ਹੀ ਆ, ਪਿੰਡਾ ਐਨ ਜਮਾਂ ਢਿੱਲਾ ਪਿਆ ਕਰਮਾਂ ਵਾਲੀ ਦਾ। ਇਹਦਾ 18,000 ਰੇਟ ਆ, ਦੂਜੀਆਂ ਦਾ 37 37। ਨੰਬਰ ਤਾਂ ਹੀ ਸੁੱਖੇ ਬਾਈ।
98555 55405।
ਜੀ। ਇੱਕ ਵਾਰੀ ਹੋਰ ਆਉਣ ਦੇ।
98555 55405।
ਜੀ। ਠੀਕ ਆ ਜੀ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ, ਪਿੰਡ ਸ਼ੇਰਖਾਂ, ਜ਼ਿਲ੍ਹਾ ਫਿਰੋਜ਼ਪੁਰ।